ਲਾਲ ਬੱਤੀ ਲੱਗੀ ਟੈਕਸੀ ਮਾਰ ਰਹੀ ਸੀ ਹੂਟਰ, ਟ੍ਰੈਫਿਕ ਪੁਲਿਸ ਨੇ ਕਰ ਲਿਆ ਕਾਬੂ। ਲਾਲ ਬੱਤੀ ਲੱਗੀ ਟੈਕਸੀ ਤੇ ਇੱਕ ਵਿਅਕਤੀ ਹੂਟਰ ਮਾਰਦਾ ਆ ਰਿਹਾ ਸੀ। ਅੱਗੋਂ ਟ੍ਰੈਫਿਕ ਪੁਲਿਸ ਇੰਚਾਰਜ ਸਤਨਾਮ ਸਿੰਘ ਨੇ ਘੇਰ ਲਈ ਗੱਡੀ। ਗੱਡੀ ਘੇਰ ਕੇ ਬੌਂਡ ਕਰ ਦਿੱਤੀ ਅਤੇ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਦੇ ਕਹਿਣ ਅਨੁਸਾਰ ਸਵਿਫਟ ਕਾਰ ਤੇ ਟੈਕਸੀ ਵਾਲੀ ਨੰਬਰ ਪਲੇਟ ਵੀ ਲੱਗੀ ਹੋਈ ਸੀ। ਇਸ ਅੰਦਰ ਕਾਲੀਆਂ ਜਾਲੀਆਂ ਲੱਗੀਆਂ ਹੋਈਆਂ ਸਨ ਤੇ ਇਸ ਦੇ ਡਰਾਈਵਰ ਨੂੰ ਰੋਕ ਕੇ ਗੱਡੀ ਦੇ ਅੰਦਰ ਦੇਖਿਆ ਗਿਆ ਤਾਂ ਗੱਡੀ ਦੇ ਅੰਦਰ ਕੋਈ ਹੋਰ ਨਹੀਂ ਸੀ। ਡਰਾਈਵਰ ਨੂੰ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਇਹ ਗੱਡੀ ਡੀਆਰਓ ਦੀ ਹੈ। ਉਹਨਾਂ ਦੱਸਿਆ ਕਿ ਗੱਡੀ ਨੂੰ ਬੌਂਡ ਕਰ ਦਿੱਤਾ ਗਿਆ ਹੈ ਤੇ ਆਰਟੀਓ ਨੂੰ ਇਸ ਬਾਰੇ ਲਿਖ ਦਿੱਤਾ ਹੈ। ਅਗਲੀ ਕਾਰਵਾਈ ਆਰਟੀਓ ਗੁਰਦਾਸਪੁਰ ਕਰਨਗੇ।
ਅਸੀਂ ਇੱਥੇ ਰੋਜ਼ ਦੀ ਤਰ੍ਹਾਂ ਹੀ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਨਾਕੇ ਲਾਈਦਾ ਤੇ ਵੱਖ-ਵੱਖ ਵਹੀਕਲਾਂ ਦੀਆਂ ਜਿਹੜੀਆਂ ਚੈਕਿੰਗ ਕਰਕੇ ਜੋ ਉਹਨਾਂ 'ਚ ਤਰੁੱਟੀਆਂ ਪਾਈਆਂ ਜਾਂਦੀਆਂ, ਉਹਨਾਂ ਦੇ ਚਲਾਨ ਕਰੀਦਾ। ਅੱਜ ਟ੍ਰਿਪਲਿੰਗ ਸਵਾਰੀ ਦੇ ਵਿਦਆਊਟ ਨੰਬਰ ਤੋਂ ਜਿਹੜੇ ਬੁਲਟ ਪਟਾਕੇ ਮਾਰਦੇ ਆ, ਇਹਨਾਂ ਦੇ ਸਾਰਿਆਂ ਦੇ ਚਲਾਨ ਕੀਤੇ। ਇਸੇ ਦੌਰਾਨ ਹੀ ਇੱਕ ਗੱਡੀ ਸਾਇਰਨ ਮਾਰਦੀ ਹੋਈ ਜੇ ਰੋਡ ਤੋਂ ਆਈ ਹੈ, ਜਿਸ ਨੂੰ ਅਸੀਂ ਡੱਕਿਆ ਆ ਤੇ ਡੱਕ ਕੇ ਤੇ ਉਹਦੀ ਅਸੀਂ ਉਹਨੂੰ ਪੁੱਛਿਆ ਵੀ ਤੂੰ ਸਾਇਰਨ, ਹਾਂ, ਜਿਹਦੇ ਉੱਤੇ ਰੈੱਡ ਲਾਈਟ ਵੀ ਲੱਗੀ ਹੋਈ ਸੀ, ਹਾਂ, ਕਾਲੀਆਂ ਜਾਲੀਆਂ ਵੀ ਲਾਈਆਂ ਹੋਈਆਂ ਸਨ।
ਭਾਈ, ਦੇਖਿਆ ਜਾਏ ਉੱਪਰ ਲਾਈਟ ਵੀ ਲਗਾਈ ਗਈ।
ਤੇ ਉਹਦਾ ਅਸੀਂ ਉਹਨੂੰ ਡੱਕ ਕੇ ਉਹਨੂੰ ਪੁੱਛ ਪੁੱਛ ਪੜਤਾਲ ਕੀਤੀ ਹੈ। ਵਿੱਚ ਕੋਈ ਆਫੀਸਰ ਜਿਹੜਾ ਆ ਮੌਕੇ ਤੇ ਨਹੀਂ ਸੀ ਬੈਠਾ ਤੇ ਇਸ ਕਰਕੇ ਅਸੀਂ ਉਹਦਾ ਉਹਨੂੰ ਬਾਉਂਡ ਕਰ ਦਿੱਤਾ ਗੱਡੀ ਨੂੰ। ਉਹਦਾ ਜਿਹੜੀ ਹੈ ਰੈੱਡ ਲਾਈਟ ਵੀ ਜ਼ਬਤ ਕਰ ਲਈ ਹੈ, ਉਹਦਾ ਹਾਰਨ ਵੀ ਲੁਹਾਤਾ, ਜਾਲੀਆਂ ਵੀ ਉਹਦੀਆਂ ਲਾਤੀਆਂ ਤੇ ਉਹਨੂੰ ਅਸੀਂ ਬਾਉਂਡ ਕਰਤਾ ਜੀ। ਤੇ ਦੱਸਣ ਮੁਤਾਬਕ ਹੈ ਵੀ ਕਹਿੰਦੇ ਵੀ ਆਪਣਾ ਡੀਆਰਓ ਸਾਹਿਬ ਦੀ ਗੱਡੀ ਹੈ ਤੇ ਪਰ ਉਹ ਵਿੱਚ ਆਪ ਨਹੀਂ ਸੀਗੇ, ਉਹ ਟੈਕਸੀ ਪਾਸ ਗੱਡੀ ਹੈ, ਪੀਲੀਆਂ ਪਲੇਟਾਂ ਲੱਗੀਆਂ, ਪੀਲੀਆਂ ਪਰਸਨਲ ਗੱਡੀ ਨਹੀਂ ਸੀ, ਪੀਲੀਆਂ ਪਲੇਟਾਂ।
ਦੇਖਿਆ ਜਾਏ ਕੋਈ ਉਹਦੀ ਆਪਣੀ ਪਲੇਟ ਦੀ ਪਰਸਨਲ। ਤੇ ਹੁਣ ਚਲਾਨ ਕੱਟਿਆ ਗਿਆ ਜੀ ਉਹਦਾ?
ਬਾਉਂਡ ਕਰਤੀ ਜੀ। ਅਸੀਂ ਲੋਕਾਂ ਨੂੰ ਮੈਸੇਜ ਇਹੀ ਦੇਣਾ ਚਾਹੁੰਦੇ ਆ, ਜਿੱਦਾਂ ਆਪਾਂ ਹੁਣ ਇੱਕ ਲੜਕੀ ਨੂੰ ਡੱਕਿਆ ਸੀ, ਉਹਦੇ ਪੇਰੈਂਟਸ ਸੱਦੇ ਆ, ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਕਿਉਂ ਸਕੂਟਰੀ ਦਿੱਤੀ ਹੈ, ਵਾਰਨਿੰਗ ਦਿੱਤੀ ਹੈ ਉਹਨਾਂ ਨੂੰ। ਕਈਆਂ ਦੇ ਚਲਾਨ ਕੀਤੇ ਆ, ਕਈਆਂ ਨੂੰ ਵਾਰਨਿੰਗ। ਹਾਂ ਸਰ, ਹਰੇਕ ਸਕੂਲ ਦੇ ਵਿੱਚ ਸਾਡੇ ਸੈਮੀਨਾਰ ਲੱਗਦੇ ਆ, ਵੱਖ-ਵੱਖ ਜਗ੍ਹਾ ਤੇ ਲੱਗਦੇ ਆ। ਟੈਕਸੀ ਸਟੈਂਡ ਵਾਲਿਆਂ ਨੂੰ ਇਕੱਠੇ ਕਰਕੇ ਸੈਮੀਨਾਰ ਲਾਈਦਾ।
ਭਈ ਆ ਜਿਹੜੀਆਂ ਅਮ, ਆਪਣਾ ਜਿਹੜੀਆਂ ਪੰਜਾਬ ਸਰਕਾਰ ਦੀਆਂ ਔਰ ਅਫਸਰਾਂ ਦੀਆਂ ਹਦਾਇਤਾਂ ਨੇ, ਉਹਦੇ ਅਨੁਸਾਰ ਚੱਲੋ। ਜਿਹੜਾ ਕੋਈ ਨਹੀਂ ਉਹਨੂੰ ਫਾਲੋ ਕਰਦਾ, ਫਿਰ ਉਹਦੇ ਅਸੀਂ ਚਲਾਨ ਕਰੀਦਾ। ਦੇਖਿਆ ਹੀ ਹੋਣਾ, ਅਸੀਂ ਬਾਜ਼ਾਰ ਦੇ ਵਿੱਚ ਵੀ ਰੇਹੜੀਆਂ ਰੂੜੀਆਂ ਇੱਕ ਸਾਈਡ ਤੇ ਕਰਾਈਆਂ। ਹਨੂੰਮਾਨ ਚੌਂਕ 'ਚ ਵੀ ਮਾਨਯੋਗ ਐਸ ਐਸਪੀ ਹੈੱਡਕੁਆਟਰ ਸਾਹਿਬ ਉੱਥੇ ਆਪ ਆਏ ਸੀਗੇ, ਉਹਨਾਂ ਨੇ ਵੀ ਸਾਰਾ ਕੁਝ ਆਪ ਕਰਾਇਆ ਹੈ। ਪਰ ਰੋਜ਼ ਕਰ ਰਹੇ ਆ, ਪਰ ਲੋਕੀ ਹਜੇ ਨਹੀਂ ਆ ਪੂਰੀ ਤਰ੍ਹਾਂ।
ਸਰ, ਤੁਹਾਡੇ ਵੱਲੋਂ ਟੋ ਵੈਨ ਨਾਲ ਸ਼ੁਰੂ ਕੀਤਾ ਗਿਆ ਕਿ ਬਾਜ਼ਾਰ 'ਚ ਗੱਡੀ ਲਾ ਕੇ ਉਹਦਾ ਵੀ ਕੋਈ ਕੀਤਾ?
ਟੋ ਵੈਨ ਸਾਡੇ ਕੋਲ ਹੈ ਨਹੀਂ, ਅਸੀਂ ਮੰਗਾਈ ਸੀਗੀ। ਉਦੋਂ ਆਣਾ ਸੀਗਾ ਅਹ, ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਨੇ ਆਣਾ ਸੀ, ਉਹਦੇ ਕਰਕੇ ਅਸੀਂ ਸੋਚਿਆ ਕਿ ਕੋਈ ਰਸਤੇ 'ਚ ਗੱਡੀ ਲਾ ਕੇ ਖੜੀ ਕਰਕੇ ਚੱਲਣਾ ਜਾਏ, ਜਿਹਦੇ ਨਾਲ ਕੋਈ ਟ੍ਰੈਫਿਕ ਰੁਕ ਜੇ। ਉੱਦਾਂ ਸਾਡੇ ਕੋਲ ਹੈ ਨਹੀਂ, ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ ਗੱਡੀ ਮੰਗਾਉਣ ਵਾਸਤੇ।